Shiromani Akali Dal core committee member Raj Kamal Singh Bhullar ਅਤੇ ਸਾਬਕਾ ਵਿਧਾਇਕ ਬੀਬੀ ਰਾਜਵਿੰਦਰ ਕੌਰ ਭੁੱਲਰ ਨੇ ਗੁਰਪ੍ਰਤਾਪ ਸਿੰਘ ਵਡਾਲਾ ਵੱਲੋਂ ਪ੍ਰਦੀਪ ਕਲੇਰ ਨੂੰ ਸ੍ਰੀ ਕਹਿ ਕੇ ਸੰਬੋਧਨ ਕੀਤੇ ਜਾਣ ਦਾ ਕੀਤਾ ਵਿਰੋਧ। ਭੁੱਲਰ ਨੇ ਵਡਾਲਾ ਨੂੰ ਸਵਾਲ ਕਰਦਿਆਂ ਕਿਹਾ ਕਿ ਉਹ ਦੱਸਣ ਕਿ ਬਰਗਾੜੀ ਕਾਂਡ ਨਾਲ ਸੰਬੰਧਿਤ ਗੁਰੂ ਦੇ ਦੋਖੀ ਐਸੇ ਲੋਕਾਂ ਨੂੰ ਇੱਜ਼ਤ ਮਾਣ ਦੇ ਕੇ ਉਹ ਕਿਹੜੇ ਸੁਧਾਰ ਦੀ ਗੱਲ ਕਰਦੇ ਹਨ। ਵਡਾਲਾ ਨੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਪਾਰਟੀ ਪ੍ਰਧਾਨ ਦਾ ਵਿਰੋਧ ਕਰਨ ਵਾਲਿਆਂ ਨੂੰ ਹੀ ਮੈਂਬਰ ਕਿਉਂ ਬਣਾਇਆ? ਕਿਉਂਕਿ ਬਾਹਰਲੀਆਂ ਪਾਰਟੀਆਂ ਤਾਂ ਐਸੇ ਲੋਕਾਂ ਨੂੰ ਇਸਤੇਮਾਲ ਕਰਕੇ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰਨਾ ਚਾਹੁੰਦੀਆਂ ਹਨ, ਜਦਕਿ ਪੰਜਾਬ ਦੇ ਲੋਕ ਆਪਣਿਆਂ ਤੇ ਬਾਹਰਲਿਆਂ ਦੇ ਫਰਕ ਨੂੰ ਚੰਗੀ ਤਰ੍ਹਾਂ ਪਹਿਚਾਣਦੇ ਹਨ। ਉਹਨਾਂ ਕਿਹਾ ਕਿ ਸੁਖਬੀਰ ਬਾਦਲ ਤੇ ਉਂਗਲਾਂ ਚੱਕਣ ਵਾਲੇ ਹੁਣ ਦੱਸਣ ਕਿ ਕੀ ਉਹਨਾਂ ਨੂੰ ਪੂਰੇ ਪੰਜਾਬ ਦੇ ਵਿੱਚੋਂ ਕੋਈ ਹੋਰ ਸੂਝਵਾਨ ਪੰਜਾਬ ਹਿਤੈਸ਼ੀ ਬੁੱਧੀਜੀਵੀ ਆਗੂ ਨਹੀਂ ਮਿਲੇ। ਪਾਰਟੀ ਤੋਂ ਬਾਗੀ ਹੋਏ ਆਗੂਆਂ ਤੇ ਸ਼ਬਦੀ ਹਮਲੇ ਕਰਦੇ ਹੋਏ ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੱਤਾ ਸੰਭਾਲਣ ਸਮੇਂ ਵੱਡੇ ਵੱਡੇ ਅਹੁਦਿਆਂ ਦਾ ਆਨੰਦ ਮਾਣਨ ਵਾਲੇ ਆਗੂ ਹੀ ਅੱਜ ਸੱਤਾ ਦੇ ਲਾਲਚ ਵਸ ਹੋ ਕੇ ਬਾਦਲ ਪਰਿਵਾਰ ਤੇ ਹੀ ਉਂਗਲਾਂ ਚੱਕ ਰਹੇ ਹਨ, ਜਦਕਿ ਪੰਜਾਬੀਆਂ ਦੀ ਆਪਣੀ ਇੱਕੋ ਇੱਕ ਹਮਦਰਦ ਅਤੇ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ।
ਪਰ ਹੁਣ ਵੀ ਇੱਕੋ ਹੀ ਮੰਗ ਉੱਠਦੀ ਆ ਕਿ ਜਿਹੜਾ ਸੁਖਬੀਰ ਬਾਦਲ ਆਪਣੀ ਪ੍ਰਧਾਨਗੀ ਛੱਡ ਦੇਵੇ।
ਭਾਜੀ, ਇਹ ਤਾਂ ਇਹੀ ਉਠਾਉਂਦੇ ਆ ਨਾ ਜੀ, ਗੱਲ ਤਾਂ ਹੁਣ ਇਹ ਨਹੀਂ।
ਐਡਾ ਵੱਡਾ ਕੈਡਰ ਬੈਠਾ, ਐਡੀ ਵੱਡੀ ਸਾਡੀ ਲੀਡਰਸ਼ਿਪ ਬੈਠੀ ਆ।
ਵੋਟਰ ਵੀ ਤਾਂ ਹੈਗੇ ਆ ਨਾ, ਤੁਹਾਡੇ ਕਿੰਨੇ ਪਰਸੈਂਟ ਵੋਟਰ ਹੈ ਜੀ ਅਕਾਲੀ ਦਲ ਕੋਲ?
ਇਹ ਹੁਣ ਨਹੀਂ ਗੱਲਾਂ ਹੋਈਆਂ, ਕਈ ਵਾਰੀ ਅਕਾਲੀ ਦਲ ਜਿਹੜਾ ਵਾ ਉਹ ਇਵੇਂ ਹੋਈ ਆ, ਪਰ ਅਕਾਲੀ ਦਲ ਫਿਰ ਤੁਹਾਨੂੰ ਦੱਸੋ ਵੀ ਜਦੋਂ ਦੋ ਚ ਮਤਲਬ ਹੋਈ ਦੀ ਪੋਜੀਸ਼ਨ ਬਣ ਗਈ ਸੀ ਅਕਾਲੀ ਦਲ, ਉਦੋਂ ਕਹਿੰਦੇ ਵੀ ਅਕਾਲੀ ਦਲ ਆ ਹੀ ਨਹੀਂ ਸਕਦਾ, ਪਰ ਅਕਾਲੀ ਦਲ ਫਿਰ ਰਿਵਾਈਵ ਕੀਤਾ। ਇਹ ਨਹੀਂ ਹੁੰਦਾ।
ਭਾਜੀ, ਇਹ ਤਾਂ ਗੱਲ ਸੁਣੋ ਹੁਣ ਮੈਂ
ਤੁਹਾਨੂੰ ਇੱਥੇ ਰਹਿ ਗਈ ਆ ਤਾਂ ਜਿਹੜੇ ਇੱਥੇ ਲੀਡਰ ਬੈਠੇ ਵੀ ਉਹਨਾਂ ਦੀ ਕਾਰਗੁਜ਼ਾਰੀ ਤੇ ਇਹ ਗੱਲ ਹੋਈ ਆ ਤਾਂ।
ਮੈਂ ਤੁਹਾਨੂੰ ਇਹ ਗੱਲ ਦਾ ਜਵਾਬ ਦਿੰਦਾ ਜੀ। ਸਰਦਾਰ, ਮੈਂ ਤੁਹਾਨੂੰ ਇਹ ਹਲਕਾ ਨਕੋਦਰ ਤੋਂ ਜੀ 2012 ਤੋਂ ਪਹਿਲਾਂ ਕੌਣ ਜਿੱਤਦਾ ਸੀ ਜੀ? ਕਾਂਗਰਸ ਜਿੱਤਦੀ ਆਈ ਲਗਾਤਾਰ, ਕਦੇ ਜਿੱਤਿਆ ਅਕਾਲੀ ਦਲ? ਉਧਰੋਂ ਘੁਆੜ ਸਾਹਿਬ ਦੇ ਹਲਕੇ ਬੰਦੀ ਟੁੱਟੀ 2012 ਚ, ਉਧਰੋਂ ਘੁਆੜ ਸਾਹਿਬ ਦੇ ਦੋਨੇ ਤੋਂ ਪਿੰਡ ਆਏ, ਇਧਰੋਂ ਮੇਰੇ ਪਿਤਾ ਸਰਦਾਰ ਗੁਰਦੀਪ ਸਿੰਘ ਭੁੱਲਰ ਜੀ ਦੇ ਨੂਰਮਹਿਲ ਵਾਲੇ 80-85 ਪਿੰਡ ਆਏ। ਇਹ ਹਲਕਾ ਬਹੁਤ ਵਧੀਆ ਬਣ ਗਿਆ ਸੀ। ਹੁਣ ਸਾਹਮਣੇ ਤਾਂ ਜਿਹੜੇ ਲੋਕ ਸਾਹਮਣੇ ਆ, ਲੋਕ ਤਾਂ ਸਤਿਕਾਰ ਦੇ ਬੱਝੇ ਆ।
ਸ਼੍ਰੋਮਣੀ ਅਕਾਲੀ ਦਲ ਔਰ ਜਿਹੜੀ ਸੁਧਾਰ ਲਹਿਰ ਆ, ਇਹ ਅਲੱਗ-ਅਲੱਗ ਹੈ ਜੀ?
ਬਿਲਕੁਲ ਜੀ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਤਾਂ ਇਹਨਾਂ ਨੇ ਆਪ ਬਣਾਈ ਹੈ ਜੀ। ਆਹ ਹੁਣ ਸੁਧਾਰ ਕਰੀ ਤਾਂ ਜਾਂਦੇ ਆ। ਹੁਣ ਆਹ ਪ੍ਰਦੀਪ ਕਲੇਰ ਦਾ ਅਕਸ ਸੁਧਾਰਨ ਤੇ ਲੱਗੇ ਆ। ਜਿਹੜਾ ਬੰਦੇ ਦਾ ਨਾਮ ਲੈਣਾ ਨਹੀਂ ਕੋਈ ਪਸੰਦ ਕਰਦਾ, ਜਿਹਨੇ ਐਡੀ ਵੱਡੀ ਬੇਅਦਬੀ ਕੀਤੀ ਆ ਬੰਦੇ ਨੇ, ਉਸ ਨੂੰ ਅਸੀਂ ਸ਼੍ਰੀਮਾਨ ਕਹਿ ਕੇ ਉਹਨੂੰ ਸਮਾਜ ਦੇ ਵਿੱਚ ਉਹਦੇ ਸੁਧਾਰ ਕਰ ਰਹੇ ਆ, ਉਹਦੀਆਂ ਇੰਟਰਵਿਊਆਂ ਹੋ ਰਹੀਆਂ। ਹੋਰ ਕੀ ਸੁਧਾਰ ਹੈ? ਆਹੀ ਸੁਧਾਰ ਲੱਗਦਾ ਜੀ ਮੈਨੂੰ ਤਾਂ।
ਉਹਨੇ ਸਰ, ਪ੍ਰਦੀਪ ਕਲੇਰ ਨੇ ਜਿਹੜਾ ਹੈਗਾ ਸੁਖਬੀਰ ਬਾਦਲ ਤੇ ਵੀ ਕਾਫੀ ਇਲਜ਼ਾਮ ਲਾਏ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਆ?
ਭਾਜੀ, ਹੁਣ ਇਹ ਤੁਸੀਂ ਦੱਸੋ, ਜਦੋਂ SIT ਬਣੀ ਸੀਗੀ, ਜਦੋਂ ਪੁਲਿਸ ਇੰਟਰੋਗੇਸ਼ਨ ਤੇ ਸੀਗਾ, ਉਦੋਂ ਤਾਂ ਪ੍ਰਦੀਪ ਕਲੇਰ ਕੁਝ ਬੋਲਿਆ ਨਹੀਂਗਾ।
ਠੀਕ ਹੈ ਨਾ? ਜਦੋਂ ਹੁਣ ਬੇਲ ਹੋ ਜਾਂਦੀ ਆ, ਉਹਦੇ ਆਕਾ ਜਿਨ੍ਹਾਂ ਨੇ ਸਟੇਟਾਂ ਚਲਾਉਂਦੇ ਆ ਤੇ ਜਿਨ੍ਹਾਂ ਇਲੈਕਸ਼ਨਾਂ ਲੜਨੀ, ਹਰਿਆਣਾ ਇਲੈਕਸ਼ਨ ਵੀ ਆ ਰਹੀ ਆ, ਉਹ ਵੀ ਆ। ਹੁਣ ਇਹ ਦੇਖੋ ਤੁਸੀਂ, ਕੜੀ ਕਿਹਦੇ ਨਾਲ ਜੁੜਦੀ ਆ ਕਿ ਹੁਣ ਇਹ ਸੈਂਸਿਟਿਵ ਕੰਮ ਕਿਵੇਂ ਸ਼ੁਰੂ ਹੋਇਆ? ਬਾਗੀ ਧੜਾ ਬਣਿਆ ਕਿ ਅਕਾਲ ਤਖਤ ਸਾਹਿਬ ਆਪਾਂ ਪੇਸ਼ ਹੋ ਕੇ ਅਸੀਂ ਮਾਫੀ ਮੰਗਣੀ। ਠੀਕ ਹੈ ਜੀ, ਚਲੋ ਅਕਾਲ ਤਖਤ ਸਾਹਿਬ, ਮੈਂ ਕਹਿੰਦਾ ਇੱਕ ਵਾਰ ਨਹੀਂ, ਜਿੰਨੀ ਵਾਰੀ ਮਰਜ਼ੀ ਜਾਇਆ ਜਾਵੇ, ਉਹ ਥੋੜਾ ਹੀ ਹੈ। ਉਹ ਕਹਿੰਦਾ ਮੈਂ ਮੀਟਿੰਗ ਕਰਕੇ ਆਇਆ ਸੀ। ਇਹ ਤੁਹਾਨੂੰ ਗੱਲਾਂ ਸਮਝ ਆਉਂਦੀਆਂ ਜੀ? ਇਹ ਤਾਂ ਸਿਰਫ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਦੀ ਸ਼ਾਖ ਖਰਾਬ ਕਰਨ ਤੇ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸ਼ਾਖ ਖਰਾਬ ਕਰਨ ਤੇ, ਕੋਈ ਹੋਰ ਤਾਂ ਮੁੱਦਾ ਲੱਭਦਾ ਨਹੀਂ ਜੀ ਇਹਨਾਂ ਨੂੰ। ਇਹ ਬਹੁਤ ਮਾੜੀ ਗੱਲ ਆ ਅਕਾਲੀ ਦਲ ਨੂੰ ਜਿਹੜਾ ਖੋਰਾ ਲੱਗ ਰਿਹਾ ਜੀ। ਇਹ ਮੈਂ ਤਾਂ ਕਹਿੰਦਾ ਇਦੂੰ ਮਾੜੀ ਗੱਲ ਹੈ ਨਹੀਂ।
ਪਿਛਲੇ ਇੰਨੇ ਚਿਰ ਤੋਂ ਅਕਾਲੀ ਦਲ ਦਾ ਜੋ ਨਿਖਾਰ ਆਇਆ ਜੀ, ਉਹਦੇ ਪ੍ਰਤੀ ਤੁਸੀਂ ਕਿਹਨੂੰ ਮੰਨਦੇ ਹੋ ਜ਼ਿੰਮੇਵਾਰ ਕੌਣ ਹੈ? ਜੋ ਐਕਟੀਵਿਟੀ ਕਿਉਂ ਘਟਾਤੀ ਹੈ ਭੁੱਲਰ ਪਰਿਵਾਰ ਦੀ?
ਭਾਜੀ ਗੱਲ ਸੁਣੋ, 2012 ਚ ਮੈਂ ਤੁਹਾਨੂੰ ਉਹੀ ਦੱਸਦਾ, 2012 ਅਸੀਂ ਹੈਗੇ ਆ ਅਕਾਲੀ ਦਲ ਦੇ ਨਾਲ। ਅਸੀਂ ਚਾਹ ਕੇ ਵੀ ਅਕਾਲੀ ਦਲ ਨਹੀਂ ਛੱਡ ਸਕਦੇ, ਕਿਉਂਕਿ ਜਿੱਥੇ ਤੁਹਾਡੇ ਬਜ਼ੁਰਗਾਂ ਨੇ ਸ਼ਹੀਦੀਆਂ ਦਿੱਤੀਆਂ ਹੋਣ, 1982 ਚ ਸਾਡੇ ਦਾਦਾ ਜੀ ਸਰਦਾਰ ਸੋਹਣ ਸਿੰਘ ਭੁੱਲਰ ਜੀ ਨੇ ਸ਼ਹੀਦੀ ਦਿੱਤੀ, ਸਾਡੀ ਪੜਦਾਦੀ ਜੀ ਮਾਤਾ ਉੱਤਮ ਕੌਰ ਜੀ ਪੂੰਜੀਆਂ ਦੇ ਮੋਰਚੇ 'ਚ ਜੇਲ੍ਹਾਂ ਕੱਟ ਕੇ ਆਏ, ਫਿਰ ਸਾਡੇ ਦਾਦਾ ਜੀ ਨੇ ਸ਼ਹੀਦੀ ਦਿੱਤੀ, ਫਿਰ ਸਾਡੇ ਪਿਤਾ ਜੀ ਨੇ ਸਾਰੀ ਜ਼ਿੰਦਗੀ ਲਾਤੀ। ਅਸੀਂ ਤਾਂ ਚਾਹ ਕੇ ਵੀ ਨਹੀਂ ਛੱਡ ਸਕਦੇ। 2000 ਇੱਕ ਮਿਸਾਲ ਦੀ ਗੱਲ ਆ, ਬਹੁਤ ਘੱਟ ਹਲਕੇ ਹੋਣਗੇ ਜਿਨ੍ਹਾਂ ਦੀ ਟਿਕਟ ਕੱਟੀ ਗਈ। 2012 ਚ ਅਸੀਂ ਮੌਜੂਦਾ ਐਮਐਲਏ ਸੀ, ਸਾਡੀ ਟਿਕਟ ਕੱਟ ਕੇ ਵਡਾਲਾ ਸਾਹਿਬ ਨੂੰ ਦਿੱਤੀ, ਅਸੀਂ ਮਦਦ ਕੀਤੀ। ਸਾਡੇ ਪੋਸਟਰ, ਸਾਡੀਆਂ ਮਾਤਾ ਜੀ ਦੀ ਤੇ ਫਾਦਰ ਸਾਹਿਬ ਦੀ ਫੋਟੋ ਲਾ ਕੇ ਉਹਨਾਂ ਨੇ ਇਲੈਕਸ਼ਨਾਂ ਲੜੀਆਂ। ਅਸੀਂ ਪਾਰਟੀ ਠੀਕ ਹੈ, ਤਿਆਗ ਸੀਗਾ, ਤਿਆਗ ਦੇਤਾ ਜੀ। ਪਰ ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਮੈਨੂੰ ਇੱਕ ਵੀ ਦੱਸ ਦਿਓ, ਇੱਕ ਵੀ ਬਾਈ ਇਲੈਕਸ਼ਨ ਭੁੱਲਰ ਪਰਿਵਾਰ ਨਾ ਗਿਆ ਹੋਵੇ, ਇੱਕ ਵੀ। ਜਿਨ੍ਹਾਂ ਤੇ ਪਰਚੇ ਕਰਾਏ ਆ, ਗੱਲ ਸੁਣੋ, ਜਿਨ੍ਹਾਂ ਦੇ, ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਅਨੇਕਾਂ ਉਦਾਹਰਨਾਂ ਦੇ ਸਕਦਾ, ਪਰ ਸਮਾਂ ਨਹੀਂ ਮੈਂ ਖਰਾਬ ਕਰਨਾ ਚਾਹੁੰਦਾ। ਜਿਨ੍ਹਾਂ ਦੇ ਪਤੀ ਘਰ ਵਾਲੇ 5-5 ਸਾਲ ਜੇਲ੍ਹਾਂ ਕੱਟੀਆਂ, ਉਹ ਪਰ ਜਿਨ੍ਹਾਂ ਦੇ ਝੂਠੇ ਪਰਚੇ ਕਰਾਏ, ਉਹ ਪਰਿਵਾਰ ਆਪਦੇ ਪਰਿਵਾਰ ਨੂੰ ਤੁਰਨ ਦੇ ਦੂ ਨਾਲ ਕਿਸੇ ਦੇ? ਉਹ ਕਿਵੇਂ ਕਹਿ ਦੂਗਾ ਤੁਸੀਂ ਅਕਾਲੀ ਦਲ ਦੇ ਨਾਲ ਤੁਰ ਪਓ? ਹੁਣ ਉਹ ਸਾਡੇ ਨਾਲ ਜੁੜੇ ਸੀ, ਸਾਡੇ ਨਾਲ ਉਹ ਜੁੜੇ ਸੀ, ਅਸੀਂ ਤਾਂ ਉਹਨਾਂ ਨੂੰ ਫੁੱਲਾਂ ਵਾਂਗ ਰੱਖਿਆ ਆਪਦੇ ਵਰਕਰਾਂ ਨੂੰ। ਇਹਨਾਂ ਨੇ ਤਾਂ ਬੰਦੇ ਹੀ ਦੋ ਤਿੰਨ ਦਿਖੇ, ਬਾਕੀ ਤਾਂ ਸਾਰੇ ਕੁੱਟ-ਕੁੱਟ।
ਲਾਸਟ ਸਵਾਲ ਆ ਭਾਜੀ, ਲਾਸਟ। ਜਿਹੜੇ ਬਾਗੀ ਲੀਡਰ ਬਾਹਰ ਕੱਢੇ ਆ, ਹੁਣ ਸ਼੍ਰੋਮਣੀ ਅਕਾਲੀ ਦਲ ਦੀ 2027 ਦੀ ਕੀ ਰਿਪੋਰਟ ਰਹੂਗੀ?
ਵੋਟ ਕੀ ਜੀ, ਉਹ ਬਾਗੀ ਆ, ਉਹ ਹੁਣ ਦੇਖੋ ਕਿਹੜੀ ਪਾਰਟੀ 'ਚ ਜਾ ਕੇ ਇਲੈਕਸ਼ਨ ਲੜਦੇ ਆ। ਆਪਦੀ ਪਾਰਟੀ ਬਣਾਉਂਦੇ ਆ ਜਾਂ ਕਿਸੇ 'ਚ ਮਰਜ ਹੋਣਾ, ਮੈਨੂੰ ਤਾਂ ਲੱਗਦਾ ਕਿਸੇ ਮਰਜ ਮੁਰਜ ਹੋ ਜਾਣਗੇ ਜੀ।
ਅਕਾਲੀ ਦਲ ਦੀ ਕੀ ਰਿਪੋਰਟ ਰਹੂਗੀ? ਲੱਗਦਾ ਵੀ ਪੂਰੀ ਲਹਿਰ ਜਾਊਗੀ?
ਕਲਾ 'ਚ ਰਹੂ ਜੀ।
ਚਲੋ ਜੀ।
ਅਕਾਲੀ ਦਲ।
ਸ਼੍ਰੋਮਣੀ ਅਕਾਲੀ ਦਲ ਬਹੁਤ ਪੁਰਾਣੀ ਪਾਰਟੀ ਆ, 100 ਸਾਲ ਤੋਂ ਵੀ ਉੱਪਰ ਉਹ ਪੁਰਾਣੀ ਪਾਰਟੀ ਆ। ਸ਼੍ਰੋਮਣੀ ਅਕਾਲੀ ਦਲ ਦਾ ਬੜਾ ਇੱਕ ਇਤਿਹਾਸ ਆ। ਸ਼੍ਰੋਮਣੀ ਅਕਾਲੀ ਦਲ ਪਾਵਰ 'ਚ ਆਊਗਾ, ਮਤਲਬ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਮਤਲਬ ਸ਼੍ਰੋਮਣੀ ਅਕਾਲੀ ਦਲ ਚਟਾਨ ਵਾਂਗੂ ਆਪਣੀ ਸੇਵਾ ਨੂੰ ਨਿਭਾ ਰਿਹਾ।
ਠੀਕ ਹੈ।